ਰਾਜਵੀਰ ਜਵੰਦੇ ਦੇ ਘਰ ਆਉਣ ਵਾਲੀ ਏ ਖੁਸ਼ੀ, ਇੱਕ ਜੋਤਸ਼ੀ ਨੇ ਕਰ ਦਿੱਤੀ ਏ ਭਵਿੱਖਬਾਣੀ। ਪਿੰਡ ਵਾਲਿਆਂ ਨੇ ਵੀ ਦੱਸਿਆ ਕਿ ਇਸ ਬਾਬੇ ਦੀਆਂ ਕਹੀਆਂ ਗੱਲਾਂ ਹਮੇਸ਼ਾ ਸੱਚ ਹੁੰਦੀਆਂ ਨੇ। ਇਹ ਇੱਕ ਫੱਕਰ ਤੇ ਦਰਵੇਸ਼ ਬੰਦਾ, ਰੱਬ ਰੂਪੀ ਬੰਦਾ, ਇਸ ਦੇ ਮਨ ਵਿੱਚ ਕੋਈ ਪਾਪ ਨਹੀਂ, ਤਾਂ ਕਰਕੇ ਪ੍ਰਮਾਤਮਾ ਇਸ ਦੀ ਹਰੇਕ ਗੱਲ ਸੁਣਦਾ। ਤੇ ਉਸਨੇ ਵੀ ਕਿਹਾ ਹੈ ਕਿ ਰਾਜਵੀਰ ਦਾ ਘਰ ਏ ਅੱਗੇ ਆਉਣ ਵਾਲਾ ਸਮਾਂ ਬਹੁਤ ਵਧੀਆ ਹੋਵੇਗਾ ਤੇ ਅੱਗੇ ਕੋਈ ਇਹਨਾਂ ਨੂੰ ਮੁਸੀਬਤਾਂ ਤੇ ਤਕਲੀਫਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਪ੍ਰਮਾਤਮਾ ਨੇ ਜਿੰਨਾ ਦੁੱਖ ਇਹਨਾਂ ਦੇ ਕਰਮਾਂ ਵਿੱਚ ਲਿਖਿਆ ਸੀ, ਉਹ ਇਹਨਾਂ ਨੇ ਦੇਖ ਲਿਆ। ਹੁਣ ਅੱਗੇ ਪਰਮਾਤਮਾ ਇਹਨਾਂ ਉੱਪਰ ਮਿਹਰ ਰੱਖੇਗਾ, ਕਿਉਂਕਿ ਆਪਾਂ ਸਾਰਿਆਂ ਨੇ ਵੇਖਿਆ, ਇਕੱਲਾ ਫਕੀਰ ਹੀ ਨਹੀਂ, ਸਾਰੀ ਦੁਨੀਆ ਇਹ ਅਰਦਾਸਾਂ ਕਰਦੀ ਸੀ ਕਿ ਰਾਜਵੀਰ ਜਵੰਦੇ ਦਾ ਪਰਿਵਾਰ ਹੱਸਦਾ ਵਸਦਾ ਰਹੇ, ਤੰਦਰੁਸਤ ਰਹੇ, ਕਿਉਂਕਿ ਇਹਨਾਂ ਦਾ ਦੁੱਖ ਕਿਸੇ ਤੋਂ ਵੀ ਦੇਖਿਆ ਨਹੀਂ ਸੀ ਜਾ ਰਿਹਾ। ਕਿਉਂਕਿ ਅੱਜ ਤੋਂ ਪੰਜ ਸਾਲ ਪਹਿਲਾਂ ਤਕਰੀਬਨ ਇਸ ਦਾ ਪਿਤਾ ਦੁਨੀਆ ਤੋਂ ਚਲਾ ਗਿਆ ਤੇ ਹੁਣ ਰਾਜਵੀਰ ਜਵੰਦੇ ਨਾਲ ਅਜਿਹੀ ਘਟਨਾ ਵਾਪਰੀ ਜਿਸ ਨੇ ਹਰੇਕ ਦਾ ਦਿਲ ਝੰਜੋੜ ਕੇ ਰੱਖ ਦਿੱਤਾ। ਆਪਾਂ ਵੇਖਿਆ ਕਿਸ ਤਰ੍ਹਾਂ ਸਾਰੇ ਕਲਾਕਾਰ ਇੱਕ ਤੋਂ ਵੱਧ ਇੱਕ ਰਾਜਵੀਰ ਦੇ ਪਰਿਵਾਰ ਦੀ ਮਦਦ ਕਰਨ ਲੱਗੇ ਤੇ ਹੁਣ ਫਿਲਮ ਮੌਕੇ ਵੀ ਕੱਲਾ ਕੱਲਾ ਕਲਾਕਾਰ ਆਪਣੀ ਪੂਰੀ ਕੋਸ਼ਿਸ਼ ਕਰ ਰਿਹਾ। ਕੋਈ ਕਿਸੇ ਤੋਂ ਪ੍ਰਮੋਸ਼ਨਾਂ ਦਾ ਪੈਸਾ ਨਹੀਂ ਲੈ ਰਿਹਾ, ਸਿਰਫ ਦੋਸਤੀ ਦੀ ਖਾਤਰ ਹੀ ਰਾਜਵੀਰ ਜਵੰਦੇ ਦੇ ਪਰਿਵਾਰ ਦਾ ਇੰਨਾ ਸਾਥ ਦੇ ਰਹੇ ਆ। ਬਾਕੀ ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਇਹਨਾਂ ਦਾ ਆਉਣ ਵਾਲਾ ਸਮਾਂ ਖੁਸ਼ੀਆਂ ਭਰਿਆ ਲਿਆਵੇ ਤੇ ਤੁਸੀਂ ਵੀ ਸਾਰੇ ਇਹ ਜ਼ਰੂਰ ਅਰਦਾਸ ਕਰਿਓ ਕਿ ਪ੍ਰਮਾਤਮਾ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਦੇ ਘਰੇ ਖੁਸ਼ੀਆਂ ਲਿਆਵੇ, ਹਾਸਾ ਖੇਡਾ ਲਿਆਵੇ, ਸਾਰੇ ਤੰਦਰੁਸਤ ਰਹਿਣ।